ਸੋਚਦਾ ਹੈ, ਫਿਰ ਮਨੁੱਖ ਦੇ ਨਾਲ ਇਦਾਂ ਦਾ ਹੀ ਹੁੰਦਾ ਹੈ। ਇੱਥੇ ਮੈਨੂੰ ਇੱਕ ਗੱਲ ਯਾਦ ਆ ਰਹੀ ਆ। ਇੱਕ ਰਾਜਾ ਜਿਹੜਾ ਬਹੁਤ ਬਿਮਾਰ ਹੋ ਜਾਂਦਾ ਹੈ, ਇੰਨਾ ਬਿਮਾਰ ਹੋ ਜਾਂਦਾ, ਉਸ ਦਾ ਅੰਤਿਮ ਸਮਾਂ ਨੇੜੇ ਆ ਜਾਂਦਾ ਹੈ। ਤੇ ਉਥੋਂ ਦਾ ਹੀ ਇੱਕ ਸੁਦਾਗਰ ਸੀ, ਉਸਨੇ ਬਹੁਤ ਸਾਰਾ ਚੰਦਨ ਖਰੀਦ ਕੇ ਨਾ ਆਪਣੇ ਘਰ ਦੇ ਵਿੱਚ ਰੱਖ ਲਿਆ ਕਿ ਜਦੋਂ ਬਾਦਸ਼ਾਹ ਭਾਵ ਕਿ ਜਦੋਂ ਰਾਜਾ, ਰਾਜਾ ਮਰ ਜਾਵੇਗਾ ਤੇ ਮੇਰਾ ਸਾਰਾ ਚੰਦਨ ਜਿਹੜਾ ਵਿਕ ਜਾਵੇਗਾ ਤੇ ਮੈਨੂੰ ਬਹੁਤ ਲਾਭ ਪ੍ਰਾਪਤ ਹੋਵੇਗਾ, ਭਾਵ ਕਿ ਮੈਨੂੰ ਬਹੁਤ ਧਨ ਪ੍ਰਾਪਤ ਹੋਵੇਗਾ। ਇਹ ਮਨ ਦੇ ਵਿੱਚ ਉਸਨੇ ਵਿਚਾਰ ਬਣਾ ਲਈ ਸੀ। ਪਰ ਗੁਰੂ ਸਾਹਿਬ ਦੀ ਐਡੀ ਕਿਰਪਾ, ਅਪਾਰ ਕਿਰਪਾ ਹੈ ਕਿ ਉਹ ਰਾਜਾ ਜਿਹੜਾ ਬਿਲਕੁਲ ਠੀਕ ਠੀਕ ਹੋ ਜਾਂਦਾ ਹੈ। ਜਦੋਂ ਰਾਜਾ ਠੀਕ ਹੋ ਜਾਂਦਾ ਤੇ ਸੁਦਾਗਰ ਨੂੰ ਪਤਾ ਲੱਗਦਾ, ਕਹਿੰਦਾ ਰਾਜਾ ਤਾਂ ਠੀਕ ਹੋ ਗਿਆ, ਮੇਰਾ ਹੁਣ ਚੰਦਨ ਕਿਵੇਂ ਵਿਕੇਗਾ, ਮੈਂ ਤਾਂ ਬਹੁਤ ਬਰ-, ਬਰਬਾਦ ਹੋ ਗਿਆ। ਫਿਰ ਉਹ ਅਰਦਾਸਾਂ ਕਰਨ ਲੱਗ ਪੈਂਦਾ ਕਿ ਰਾਜਾ ਜਿਹੜਾ ਜਲਦੀ ਜਲਦੀ ਮਰ ਜਾਵੇ ਤੇ ਮੇਰਾ ਜਿਹੜਾ ਜਿੰਨਾ ਚੰਦਨ ਸਾਰਾ ਵਿਕ ਜਾਵੇਗਾ ਤੇ ਮੈਨੂੰ ਬਹੁਤ ਧਨ ਪ੍ਰਾਪਤ ਹੋਵੇਗਾ। ਉਹ ਨਿੱਤ ਹੀ ਨਿੱਤ ਅਰਦਾਸਾਂ ਕਰਨ ਲੱਗ ਪਿਆ ਕਿ ਰਾਜਾ ਜਲਦੀ ਜਲਦੀ ਮਰ ਜਾਵੇ, ਜਿਸ ਕਾਰਨ ਮੇਰਾ ਚੰਦਨ ਜਿਹੜਾ ਵਿਕ ਜਾਵੇਗਾ। ਜਦੋਂ ਇਹ ਅਰਦਾਸਾਂ ਕਰਨ ਲੱਗ ਪਿਆ ਤੇ ਇੱਕ ਦਿਨ ਜਿਹੜਾ ਉਹ ਰਾਜਾ ਜਿਹੜਾ, ਜਿਹੜਾ ਬਿਲਕੁਲ ਠੀਕ ਹੋ ਗਿਆ ਸੀ, ਉਹ ਉਸਦੇ ਮਹਿਲਾਂ ਦੇ ਕੋਲੋਂ ਦੀ ਲੰਘਦਾ। ਜਦੋਂ ਉਸਦੇ ਮਹਿਲਾਂ ਦੇ ਕੋਲੋਂ ਦੀ ਲੰਘਦਾ ਤਾਂ ਉਹ ਆਪਣੇ ਮੰਤਰੀ ਨੂੰ ਕਹਿੰਦਾ, ਕਹਿੰਦਾ ਮਹਾਮੰਤਰੀ, ਇਹ ਜਿਹੜਾ ਮਹਿਲ ਆ ਇਹ ਮੇਰੇ ਮਹਿਲ ਨਾਲੋਂ ਜ਼ਿਆਦਾ ਸੁੰਦਰ ਹੈ, ਇਸ ਨੂੰ ਗਿਰਾ ਦਿਓ, ਇਸ ਨੂੰ ਢਾਹ ਦਿਓ। ਤੇ ਜਿਹੜਾ ਵਜ਼ੀਰ ਆ ਮਨ ਦੇ ਵਿੱਚ ਸੋਚਦਾ ਹੈ, ਕਹਿੰਦਾ ਜਿਹੜਾ ਬਾਦਸ਼ਾਹ ਬਹੁਤ ਧਰਮਾਤਮਾ ਬੰਦਾ ਹੈ, ਪਰਮਾਤਮਾ ਨੂੰ ਮੰਨਣ ਵਾਲਾ, ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਣ ਵਾਲਾ, ਬਿਸਾ, ਬਿਨਾਂ ਕਾਰਨ ਜਿਹੜਾ ਇਹ ਸਜ਼ਾ ਨਹੀਂ ਕਿਸੇ ਨੂੰ ਦਿੰਦਾ, ਜ਼ਰੂਰ ਕੋਈ ਕਾਰਨ ਹੈ। ਫਿਰ ਕੋਈ ਸੱਤਾਂ ਕੁ ਦਿਨਾਂ ਬਾਅਦ ਫਿਰ ਜਿਹੜਾ ਬਾਦਸ਼ਾਹ ਉੱਥੋਂ ਦੀ ਲੰਘਦਾ ਤੇ ਕ੍ਰੋਧ ਦੇ ਵਿੱਚ ਆ ਕੇ ਕਹਿੰਦਾ, ਕਹਿੰਦਾ ਵਜ਼ੀਰ ਤੈਨੂੰ ਕਿਹਾ ਸੀ ਇਹ ਮਹਿਲ ਨੂੰ ਗਿਰਾ ਦੇ, ਤੂੰ ਗਿਰਾਇਆ ਕਿਉਂ ਨਹੀਂ ਗਾ? ਤੂੰ ਫਿਰ ਮਨ ਦੇ ਵਿੱਚ ਸੋਚਣ ਲੱਗ ਪਿਆ ਕਿ ਜ਼ਰੂਰ ਇਸ ਸੁਦਾਗਰ ਨੇ ਕੋਈ ਗਲਤੀ ਕੀਤੀ ਆ, ਜਿਸ ਕਾਰਨ ਜਿਹੜਾ ਬਾਦਸ਼ਾਹ ਹੈ ਇਸ ਦੇ ਮਹਿਲਾਂ ਨੂੰ ਗਿਰਾਉਣ ਲਈ ਤਿਆਰ ਬਰ ਤਿਆਰ ਹੈ। ਮਨ ਦੇ ਵਿੱਚ ਕ੍ਰੋਧ ਲਈ ਫਿਰਦਾ, ਜ਼ਰੂਰ ਇਸ ਨੇ ਕੋਈ ਜਿਹੜੀ ਗਲਤੀ ਕੀਤੀ ਆ। ਕਿਸੇ ਇਕਾਗਰ ਥਾਂ ਤੇ ਜਿਹੜਾ ਉਸ ਸੁਦਾਗਰ ਨੂੰ ਬੁਲਾਇਆ। ਸੁਦਾਗਰ ਨੂੰ ਬੁਲਾ ਕੇ ਉਸ ਮਹਾਮੰਤਰੀ ਨੇ ਪੁੱਛਿਆ ਕਿ ਸੁਦਾਗਰ, ਤੂੰ ਇਹੋ ਜਿਹੀ ਕਿਹੜੀ ਗਲਤੀ ਕੀਤੀ ਆ ਕਿ ਜਿਹੜਾ ਬਾਦਸ਼ਾਹ ਤੇਰੇ ਮਹਿਲਾਂ ਨੂੰ ਗਿਰਾਉਣਾ ਚਾਹੁੰਦਾ? ਕਹਿੰਦਾ ਬਾਦਸ਼ਾਹ, ਮੈਂ ਇੱਕ ਬਹੁਤ ਵੱਡੀ ਗਲਤੀ ਕੀਤੀ। ਜਦੋਂ ਬਾਦਸ਼ਾਹ ਬਹੁਤ ਬਿਮਾਰ ਸੀ ਨਾ, ਮੈਂ ਬਹੁਤ ਸਾਰਾ ਚੰਦਨ ਖਰੀਦ ਕੇ ਰੱਖ ਲਿਆ ਕਿ ਜਦੋਂ ਬਾਦਸ਼ਾਹ ਮਰ ਜਾਵੇਗਾ ਤੇ ਇਹ ਸਾਰਾ ਚੰਦਨ ਮੇਰੇ ਤੋਂ ਖਰੀਦ ਲਵਾਂਗੇ ਲੈਣਗੇ, ਜਿਸ ਕਾਰਨ ਮੈਨੂੰ ਜਿਹੜਾ ਬਹੁਤ ਧਨ ਪ੍ਰਾਪਤ ਹੋਵੇਗਾ। ਤੇ ਇਸੇ ਕਰਕੇ ਮੈਂ ਰੋਜ਼ ਤਾਂ ਪਰ ਜਦੋਂ ਰਾਜਾ ਠੀਕ ਹੋ ਗਿਆ ਤੇ ਮੇਰਾ ਜਿਹੜਾ ਇਹ ਪਲਾਨ ਸੀ, ਭਾਵ ਕਿ ਜਿਹੜੀ ਮੇਰੀ ਵਿਚਾਰ ਸੀ, ਨਿਸਫਲ ਹੋ ਗਈ ਤੇ ਮੇਰਾ ਜਿਹੜਾ ਧਨ ਪ੍ਰਾਪਤ ਕਰਨ ਦਾ ਸੁਪਨਾ ਜਿਹੜਾ ਟੁੱਟ ਗਿਆ। ਮੈਂ ਨਿੱਤ ਅਰਦਾਸਾਂ ਕਰਦਾ ਕਿ ਬਾਦਸ਼ਾਹ ਜਿਹੜਾ ਜਲਦੀ ਜਲਦੀ ਮਰ ਜਾਵੇ। ਵਜ਼ੀਰ ਨੇ ਕੀ ਕੀਤਾ? ਬਾਦਸ਼ਾਹ ਦੇ ਖਜ਼ਾਨੇ ਦੇ ਵਿੱਚੋਂ ਧਨ ਦੇ ਕੇ ਜਿਹੜਾ ਸਾਰਾ ਚੰਦਨ ਖਰੀਦ ਕੇ ਬਾਦਸ਼ਾਹ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਕਰ ਦਿੱਤਾ। ਤੇ ਫਿਰ ਸਮਾਂ ਆਇਆ, ਉਹ ਬਾਦਸ਼ਾਹ ਜਿਹੜਾ ਫਿਰ ਉਸਦੇ ਮਹਿਲਾਂ ਦੇ ਕੋਲੋਂ ਲੰਘਦਾ। ਜਦੋਂ ਮਹਿਲਾਂ ਦੇ ਕੋਲ ਲੰਘਦਾ ਤੇ ਬਹੁਤ ਸੁੰਦਰ ਮਹਿਲ ਦੇਖ ਕੇ ਜਿਹੜਾ ਬਾਦਸ਼ਾਹ ਖੁਸ਼ ਹੋ ਜਾਂਦਾ। ਕਹਿੰਦਾ, ਵਜ਼ੀਰ, ਚੰਗਾ ਕੀਤਾ ਈ ਕਿ ਤੂੰ ਮਹਿਲ ਜਿਹੜਾ ਹਜੇ ਤੱਕ ਕਰਾਇਆ ਨਹੀਂ, ਇਹ ਬਹੁਤ ਸੁੰਦਰ ਹੈ, ਇਹ ਬਹੁਤ ਸੋਹਣਾ, ਇਸ ਨੂੰ ਗਿਰਾਣਾ ਮਤ। ਤੇ ਵਜ਼ੀਰ ਨੇ ਆਖਿਆ, ਬਾਦਸ਼ਾਹ, ਜਿਹੜਾ ਮਹਿਲ ਗਿਰਾਉਣ ਦਾ ਸੰਕਲਪ ਸੀ ਨਾ, ਉਹ ਦੂਰ ਹੋ ਗਿਆ, ਹੁਣ ਇਸ ਮਹਿਲ ਨੂੰ ਨਹੀਂ ਗਿਰਾਇਆ ਜਾਵੇਗਾ। ਜਿੰਨਾ ਚਿਰ ਤੱਕ ਸੌਦਾਗਰ ਦੇ ਮਨ ਦੇ ਵਿੱਚ ਗੰਦੀ ਵਿਚਾਰ ਸੀ ਕਿ ਰਾਜਾ ਜਿਹੜਾ ਜਲਦੀ ਜਲਦੀ ਮਰ ਜਾਵੇ, ਤੇ ਇਸੇ ਤਰ੍ਹਾਂ ਜਿਹੜਾ ਬਾਦਸ਼ਾਹ ਸੀ ਉਸ ਦੇ ਮਨ ਦੇ ਵਿੱਚ ਵੀ ਕ੍ਰੋਧ ਸੀ ਤੇ ਇਸ ਦਾ ਮਹਿਲ ਢਾਹ ਦਿੱਤਾ ਜਾਵੇ। ਕਿਉਂਕਿ ਸਾਹਿਬ ਜੀ ਬਖਸ਼ ਕਰਦੇ ਨੇ ਮਨ ਆਪਣੇ ਤੇ ਬੁਰਾ ਮਟਾਨਾ, ਭਾਵ ਕਿ ਜਿੱਦਾਂ ਜਿੱਦਾਂ ਦੀ ਅਸੀਂ ਵਿਚਾਰ ਆਪਣੇ ਮਨ ਦੇ ਵਿੱਚ ਰੱਖਾਂਗੇ, ਸਾਨੂੰ ਜਿਹੜਾ ਰਿਜ਼ਲਟ ਵੀ, ਭਾਵ ਕਿ ਉਸ ਦਾ ਫਲ ਵੀ ਜਿਹੜਾ ਉਸੇ ਤਰ੍ਹਾਂ ਦਾ ਮਿਲੇਗਾ। ਸਾਹਿਬ ਜੀ ਬਖਸ਼ ਕਰਦੇ ਨੇ, ਜੇਹਾ ਬੀਜੈ ਸੋ ਲੁਣੈ, ਕਰਮਾਂ ਦਾ ਖੇਤ। ਕਿ ਜ਼ਿੰਦਗੀ ਦੇ ਵਿੱਚ ਅਸੀਂ ਜਿਹੋ ਜਿਹਾ ਬੀਜ ਬੀਜਾਂਗੇ, ਸਾਨੂੰ ਫਲ ਵੀ ਉਹੋ ਜਿਹਾ ਮਿਲੇਗਾ। ਜੇ ਅਸੀਂ ਕਿਸੇ ਦਾ ਮਾੜਾ ਸੋਚਾਂਗੇ ਤਾਂ ਮਾੜਾ ਸਾਡੇ ਨਾਲ ਵੀ ਹੋਵੇਗਾ, ਜੇ ਅਸੀਂ ਕਿਸੇ ਦਾ ਚੰਗਾ ਸੋਚਾਂਗੇ ਤਾਂ ਚੰਗਾ ਸਾਡੇ ਨਾਲ ਵੀ ਹੋਵੇਗਾ। ਇਸੇ ਤਰ੍ਹਾਂ ਜਦੋਂ ਸਤ ਸੰਗਤ ਵਿੱਚ ਆਈਦਾ, ਮਨ ਦੇ ਵਿੱਚ ਕੋਈ ਬੁਰਾ ਮਟਾਨਾ ਨਹੀਂ ਲੈ ਕੇ ਆਉਣਾ, ਬੁਰ-, ਬੁਰੀ ਵਿਚਾਰ ਲੈ ਕੇ ਨਹੀਂ ਆਉਣੀ। ਜਦੋਂ ਆਉਣਾ, ਉਹ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਕਿ ਅਕਾਲ ਪੁਰਖ ਪਰਮਾਤਮਾ, ਐਡੀ ਤੇਰੀ ਬਖਸ਼ਿਸ਼ ਹੈ ਕਿ ਸਾਨੂੰ ਸਿੱਖਾਂ ਦੇ ਪਰਿਵਾਰ ਦੇ ਵਿੱਚ ਭੇਜਿਆ, ਕਿ ਸਾਨੂੰ ਗੁਰੂ ਵਾਲੇ ਬਣਾਇਆ। ਗੁਰੂ ਸਾਹਿਬ ਜੀ ਸਮੱਤ ਬਖਸ਼ਿਸ਼ ਕਰਨ।